ਚੀਨ, Pakistan ਅਤੇ Afghanistan ਦੇ ਵਿਦੇਸ਼ ਮੰਤਰੀਆਂ ਦੀ ਜਿਹੜੀ ਬੈਠਕ ਹੈ, ਉਹ ਪਿਛਲੇ ਦਿਨੀ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, Afghanistan ਵੀ ਫਿਰ ਭਾਰਤ ਦੇ ਹੱਥੋਂ ਖਿਸਕਦਾ ਹੋਇਆ ਨਜ਼ਰ ਆ ਰਿਹਾ ਜੇ ਇਦਾਂ ਦੇ ਹਾਲਾਤ ਹੁੰਦੇ ਨੇ? ਕਿਉਂਕਿ ਜਦੋਂ ਹੋਇਆ ਸੀ, ਜਦੋਂ ਹਮਲਾ ਹੋਇਆ ਸੀ, ਉਦੋਂ Afghanistan ਕਿਤੇ ਨਾ ਕਿਤੇ Afghanistan ਨਾਲ ਮੀਟਿੰਗਸ ਵੀ ਬਾਅਦ ਦੇ ਵਿੱਚ ਹੋਈਆਂ ਸਨ। ਕੀ ਫਿਰ China ਇੱਥੇ ਪੂਰਾ ਇੱਕ ਤਰ੍ਹਾਂ ਨਾਲ ਡੋਮੀਨੇਟ ਕਰ ਰਿਹਾ ਸਾਰੀ ਚੀਜ਼?
China ਅਗਰੈਸਿਵ ਡਿਪਲੋਮੇਸੀ ਕਰ ਜਾਂਦਾ ਹੈ, ਜਿਸ ਤਰ੍ਹਾਂ ਹੁਣ Pakistan ਦੇ ਵਿਦੇਸ਼ ਮੰਤਰੀ ਦੀ, China ਦੇ ਵਿਦੇਸ਼ ਮੰਤਰੀ ਦੀ ਤੇ Afghanistan ਦੇ ਵਿਦੇਸ਼ ਮੰਤਰੀ ਮਿਸ ਮਿਸਟਰ ਮਤਾਕੀ ਆ ਜਿਹੜੇ, ਉਹਨਾਂ ਦੀ ਜਿਹੜੀ ਹੈਗੀ ਆ ਉਹ ਮੀਟਿੰਗ ਹੋਈ ਆ, ਔਰ ਉਹਦੇ ਵਿੱਚ ਜਿਹੜਾ China ਦਾ ਸੀ ਪੈਕ ਵਾਲਾ ਰੋਡ ਇਨੀਸ਼ੀਏਟਿਵ ਆ, ਉਹਨੂੰ Afghanistan ਤੱਕ ਵਧਾਉਣ ਦਾ ਜਿਹੜਾ ਫੈਸਲਾ ਹੋਇਆ।
ਹੂੰ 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 ਜੀ
ਸੋ ਭਾਰਤ ਲਈ ਡਿਪਲੋਮੈਟਿਕਲੀ ਖਤਰੇ ਦੀ ਘੰਟੀ ਹੈਗੀ ਆ। ਡਿਪਲੋਮੇਸੀ ਵਿੱਚ ਇਸ ਤਰ੍ਹਾਂ ਹੁੰਦਾ ਹੈਗਾ ਵੀ ਉਸ ਬੰਦੇ, ਉਸ ਦੇਸ਼ ਦਾ ਪਲੜਾ ਭਾਰੀ ਹੁੰਦਾ ਜਿਹਦੀ ਜੇਬ 'ਚ ਜ਼ਿਆਦਾ ਪੈਸੇ ਹੁੰਦੇ ਆ।
ਹੂੰ ਮਤਲਬ ਉਹੀ ਇਨਵੈਸਟਮੈਂਟ ਹੀ ਆ ਕਿ ਚਾਹੇ China ਜ਼ਿਆਦੀ ਕਰ ਦੇਗਾ ਤੇ ਉਹ China ਦੇ ਨਾਲ ਅਲਾਈਨ ਹੋ ਜਾਣਗੇ ਜੀ।
ਹਾਂ, ਸਾਰੇ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਨੂੰ ਉਹਨਾਂ ਲਈ ਕੋਈ ਦੀਨ ਧਰਮ ਨਹੀਂ ਹੁੰਦਾ, ਡਿਪਲੋਮੇਸੀ ਚ ਐਂ ਚੱਲਦਾ।
ਹੂੰ ਹੂੰ ਕਿ ਅਸਲੀ ਫਿਰ ਭਾਰਤ ਦੀ ਨੀਤੀ, ਸਿਆਸੀ ਨੀਤੀ ਜਿਹੜੀ ਹੈ, ਹੋਣੀ ਕਿਹੋ ਜਿਹੀ ਚਾਹੀਦੀ ਹੈ? ਕੀ ਉਸ ਦੇ ਵਿੱਚ ਫਿਰ ਸਾਰਿਆਂ ਦੇ ਨਾਲ ਕਿਤੇ ਨਾ ਕਿਤੇ ਸਾਰਿਆਂ ਨੂੰ ਜਗ੍ਹਾ ਦੇਣੀ ਚਾਹੀਦੀ ਹੈ, ਇਸ ਨਫ਼ਰਤ ਨੂੰ ਕਿਤੇ ਖਤਮ ਕਰਨ ਵਾਲੇ ਬੰਨੇ ਇੰਟਰਨਲੀ ਐਂਡ ਐਕਸਟਰਨਲੀ ਚੱਲਣਾ ਪਵੇਗਾ?
ਹਾਂ, ਬਿਲਕੁਲ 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 ਬਿਲਕੁਲ। ਸੋ ਜਿਹੜੀ ਹੁਣ ਤੱਕ ਐਕਸਕਲੂਜ਼ਨ ਦੀ ਰਾਜਨੀਤੀ ਆ ਵੀ ਸਿਰਫ ਅਸੀਂ ਕੰਮ ਕਰਾਂਗੇ, ਬਾਕੀ ਸਾਰਿਆਂ ਨੂੰ ਧੱਕ ਕੇ ਬਾਹਰ ਕੱਢ ਦਿਓ, ਚਾਹੇ ਉਹ ਦਲਿਤ ਨੇ, ਚਾਹੇ ਉਹ ਆਦਿਵਾਸੀ ਨੇ, ਚਾਹੇ ਸਿੱਖ ਨੇ, ਮੁਸਲਿਮ ਨੇ ਜਾਂ ਓ ਬੀ ਸੀ ਨੇ, ਹਨਾ, ਵੀ ਸਾਡਾ ਜਿਹੜਾ ਪ੍ਰੋਪੇਗੈਂਡਾ ਚੱਲੇਗਾ, ਇਹ ਐਕਸਕਲੂਜ਼ਨ ਵੀ ਸਾਰਿਆਂ ਨੂੰ ਬਾਹਰ ਧੱਕ ਦਿਓ, ਇਸ ਰਾਜਨੀਤੀ ਦਾ ਮਾਡਲ ਆ।
ਹੂੰ ਜੀ ਹੂੰ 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 ਜੀ ਜੀ ਹੂੰ
ਇਹ ਰਾਜਨੀਤੀ ਦਾ ਮਾਡਲ ਜਿੱਥੇ ਤੱਕ ਪਹੁੰਚ ਗਿਆ ਵੀ ਉਹ ਭਾਰਤ ਦੇ ਟੌਪ ਡਿਪਲੋਮੈਟ ਮਿਸਟਰ ਮਿਸਰੀ ਦੀਆਂ ਬੱਚੀਆਂ ਨੂੰ ਤੇ ਔਰਤਾਂ ਨੂੰ ਗਾਲਾਂ ਕੱਢ ਸਕਦਾ, ਉਹ ਭਾਰਤ ਦੇ ਵਿਦੇਸ਼ ਮੰਤਰੀ ਦੀ ਟਰੋਲਿੰਗ ਕਰ ਸਕਦਾ, ਕਰਨਲ ਸੋਫੀਆ ਦੀ ਜਾਂ ਉਸ ਬੱਚੀ ਦੀ ਟਰੋਲਿੰਗ ਕਰ ਸਕਦਾ।
ਹੂੰ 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 ਹੂੰ
ਇਹ ਜਿਹੜਾ ਬੇਕਾਬੂ ਹੋਇਆ, ਇਹਦਾ ਇੱਕੋ ਇੱਕ ਤੋੜ ਹੈਗਾ ਵੀ ਇਨਕਲੂਜ਼ਨ ਦੀ ਰਾਜਨੀਤੀ ਕਰੋ। ਸਾਰੇ ਦਲਿਤਾਂ ਨੂੰ, ਸਾਰੇ ਵੱਖਰੇ ਭਾਈਚਾਰਿਆਂ ਨੂੰ, ਸੱਭਿਆਚਾਰ, ਉਹਨਾਂ ਨੂੰ ਗਲ ਨਾਲ ਲਾਓ, ਉਹਨਾਂ ਨੂੰ ਅਹਿਸਾਸ ਕਰਾਓ ਵੀ ਅਸੀਂ ਤੁਹਾਡੇ ਆ, ਤੁਸੀਂ ਸਾਡੇ ਆ, ਇਹ ਸਿਸਟਮ ਤੁਹਾਡਾ ਵੀ ਉਨਾ ਹੀ ਆ ਜਿੰਨਾ ਸਾਡਾ ਹੈਗਾ। ਜਿਹੜੀ ਇਹ ਨਫ਼ਰਤ ਦੀ ਰਾਜਨੀਤੀ, ਵਨ ਸਾਈਡਡ ਵਨ ਟਰੈਕ ਜਿਹੜਾ ਤੁਸੀਂ ਟ੍ਰੇਨ ਚਲਾ ਰਹੇ ਹੋ ਜਾਂ one sided one track road ਤੁਹਾਡੀ ਚੱਲ ਰਹੀ ਹੈਗੀ ਆ, ਇਹ ਤੁਹਾਨੂੰ ਅੰਨੀ ਖੂਹੀ ਵੱਲ ਲੈ ਕੇ ਜਾਵੇਗੀ।
ਹੂੰ
ਸੋ ਐਕਸਕਲੂਜ਼ਨ ਦੀ ਰਾਜਨੀਤੀ ਆ, ਉਹਨਾਂ ਨੂੰ ਛੱਡਣੀ ਪਵੇਗੀ, ਇਨਕਲੂਜ਼ਨ ਦੀ, ਰਿਸਪੈਕਟ ਦੀ, ਡਿਗਨਿਟੀ ਦੀ ਤੇ ਸਾਰੀ ਸਾਰੇ ਭਾਈਚਾਰਿਆਂ ਨੂੰ ਇਸ ਸਿਸਟਮ ਵਿੱਚ ਵਿਸ਼ਵਾਸ ਦੀ ਜਿਹੜੀ ਰਾਜਨੀਤੀ ਆ ਉਹ ਕਰਨੀ ਪਵੇਗੀ।
ਜੀ
ਵਰਨਾ ਇਹ ਜਿਹੜਾ ਨੈਸ਼ਨਲਿਸਟਾਂ ਦੀ ਭੀੜ, ਅਵਾਰਾ ਭੀੜ ਦਾ ਜਿੰਨ ਇਹਨਾਂ ਨੇ ਪਾਲ ਲਿਆ ਹੋਇਆ, ਇਹ ਕਦੋਂ ਫਿਰ ਇਹਨਾਂ ਦੇ ਗੁਲਾਮੇ ਫੜ ਲਵੇ, ਇਹ ਇਹ ਬਹੁਤੀ ਦੇਰ ਨਹੀਂ ਲੱਗਦੀ ਹੁੰਦੀ ਹੈ ਨਾ।
ਜੀ। ਤੇ ਸਰਦਾਰ ਅਵਤਾਰ ਸਿੰਘ ਜੀ, ਗੱਲਬਾਤ ਅੱਗੇ ਕਰ ਲੈਂਦੇ ਹਾਂ। ਪ੍ਰੋਫੈਸਰ ਅਲੀ ਖਾਨ ਜਿਹੜੇ ਹੈਗੇ ਨੇ ਮਹਿਬੂਬਾਬਾਦ ਤੋਂ, ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈਗੀ ਹੈ ਆਪਰੇਸ਼ਨ ਸੰਧੂਰ ਦੇ ਦੌਰਾਨ ਜੋ ਕੁਝ ਹੋਇਆ ਉਸ ਚੀਜ਼ ਨੂੰ ਲੈ ਕੇ ਜਿਹੜਾ ਆਧਾਰ ਬਣਾ ਕੇ ਕੇਸ ਜਿਹੜੇ ਪਾਏ ਗਏ ਤੇ ਗ੍ਰਿਫਤਾਰੀ ਹੋਈ ਹੈਗੀ ਆ।
ਦੂਜੇ ਬੰਨੇ ਨਾਲ ਹੀ ਜਿਹੜੇ ਮੱਧ ਪ੍ਰਦੇਸ਼ ਦੇ ਮੰਤਰੀ ਵਿਜੇ ਸ਼ਾਹ ਹੈਗੇ ਨੇ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ, ਭਾਵੇਂ ਕਿ ਸੁਪਰੀਮ ਕੋਰਟ ਨੇ ਕਾਫੀ ਝਾੜ-ਝੰਮ ਕੀਤੀ ਆ, ਐਸ I T ਬਣਾ ਦਿੱਤੀ ਗਈ ਆ। ਕਿਵੇਂ ਦੋਨਾਂ ਨੂੰ ਤੁਸੀਂ ਤਰਾਜੂ ਦੇ ਵਿੱਚ ਰੱਖੋਗੇ?
ਹਾਂਜੀ, ਇਹਦੇ ਬਾਰੇ ਤਾਂ ਬਹੁਤ ਸਾਰੇ ਹੁਣ ਟਵੀਟ ਹੀ ਆ ਗਏ ਹੋਇਆ। ਸੋ
ਹੂੰ
ਜਿਹੜਾ ਹੈਗਾ ਆਜ ਤੱਕ ਦੇ ਸੀਨੀਅਰ ਪੱਤਰਕਾਰ ਰਾਜਦੀਪ ਸਰਦੇਸਾਈ ਆ, ਉਹਨਾਂ ਦਾ ਟਵੀਟ ਆਇਆ ਹੈਗਾ। ਜਿਹੜਾ ਸੀਨੀਅਰ ਜਿਹੜੇ ਵਕੀਲ ਆ ਪ੍ਰਸ਼ਾਂਤ ਭੂਸ਼ਣ, ਉਹਨਾਂ ਨੇ ਸ਼ੇਅਰ ਕਰਿਆ ਹੈਗਾ। ਉਹ ਤੋਂ ਬਾਅਦ ਜਿਹੜੇ ਬੀਬੀ ਜੀ ਨੇ ਵੈਸਟ ਬੰਗਾਲ ਤੋਂ ਮਹੁਆ ਮੋਇਤਰਾ, ਉਹਨਾਂ ਦਾ ਜਿਹੜਾ ਬਿਆਨ ਆ ਗਿਆ ਹੈਗਾ। ਦੇਖੋ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਮੰਤਰੀ ਆ ਮਿਸਟਰ ਵਿਜੇ ਸ਼ਾਹ, ਹਨਾ, ਉਹਨਾਂ ਨੇ ਕਰਨਲ ਸੋਫੀਆ ਦੇ ਖਿਲਾਫ ਜੋ ਗਲਤ ਬਿਆਨਬਾਜ਼ੀ ਕਰੀ, ਹੱਦਾਂ ਟੱਪ ਕੇ ਇੱਕ ਔਰਤ ਦੀ, ਹਨਾ, ਤੇ ਉਹ ਤੇ ਜਿਹੜੇ ਜਿਹੜੇ ਮਿਸਟਰ ਹੈ ਮਹਿਬੂਦਾਬਾਦੀ ਨੇ ਅਲੀ ਖਾਨ, ਇਹ ਅਸ਼ੋਕਾ ਯੂਨੀਵਰਸਿਟੀ ਹਰਿਆਣਾ ਵਿੱਚ ਪ੍ਰੋਫੈਸਰ ਨੇ।
ਹੂੰ ਹੱਦਾਂ ਟੱਪ ਕੇ ਕੀਤੀ ਜੀ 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 ਹੂੰ ਹੂੰ ਹੂੰ
ਇਹਨਾਂ ਨੇ ਵੀ ਸੰਧੂਰ ਵਾਲੇ ਸਾਰੇ ਆਪਰੇਸ਼ਨ ਤੇ ਕੁਝ ਸੋਸ਼ਲ ਮੀਡੀਆ ਪੋਸਟ ਆ ਜਿਹੜੀ ਪਾਈ, ਜਿਹੜੀ ਕ੍ਰਿਟੀਕਲ ਟੂ ਗਵਰਨਮੈਂਟ ਹੈਗੀ ਆ।
ਹੂੰ ਜੀ।
ਉਹਨਾਂ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਇੱਕ ਵਿਦਿਆਰਥੀ, ਸ਼ਾਇਦ ਯੂਨੀਵਰਸਿਟੀ ਦਾ ਹੀ ਵਿਦਿਆਰਥੀ ਆ, ਉਹਨੇ ਥਾਣੇ ਜਾ ਕੇ ਸਿਰਫ ਸ਼ਿਕਾਇਤ ਕਰੀ ਹੈ ਤੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਹਨਾ।
ਹੂੰ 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 ਜੀ।
ਹੁਣ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਮੰਤਰੀ ਆ, ਉਹ ਉਹਦੇ ਤੇ ਵੀ ਉਹੀ ਧਾਰਾਵਾਂ ਲੱਗੀਆਂ ਨੇ ਜਿਹੜੀਆਂ ਮਿਸਟਰ ਅਲੀ ਖਾਨ ਮਹਿਬੂਦਾਬਾਦੀ ਤੇ ਲੱਗੀਆਂ।
ਹੂੰ ਜੀ।
ਭਾਰਤੀ ਜਨਤਾ ਪਾਰਟੀ ਦੇ ਮੰਤਰੀ ਨੂੰ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਵੀ ਤੇਰੀ ਗ੍ਰਿਫਤਾਰੀ ਨਹੀਂ ਹੋ ਸਕਦੀ।
ਹੂੰ
ਇੱਧਰ ਬੰਦਾ ਇੱਕ ਐਪਲੀਕੇਸ਼ਨ ਦੇ ਆਧਾਰ ਤੇ ਜਦੇ ਚੱਕ ਲਿਆ ਗਿਆ।
ਮਤਲਬ ਫਿਰ ਫਰਕ ਹੈਗਾ ਕਿਤੇ?
ਹਾਂ, ਇੱਕ ਇਹ ਫਰਕ ਆ ਵੀ ਉਹ ਮੁਸਲਮਾਨ ਧਰਮ ਨੂੰ ਸੰਬੰਧ ਰੱਖਦਾ, ਉਹਦੀ ਗ੍ਰਿਫਤਾਰੀ ਇੱਕਦਮ ਹੋ ਗਈ।
ਹੂੰ
ਜਿਹੜਾ ਭਾਜਪਾ ਦਾ ਮੰਤਰੀ ਆ, ਉਹ ਹਿੰਦੂ ਧਰਮ ਨਾਲ ਸੰਬੰਧ ਰੱਖਦਾ, ਉਹਨੂੰ ਸੁਪਰੀਮ ਕੋਰਟ ਵੀ ਕਹਿ ਰਹੀ ਆ ਵੀ ਤੇਰੀ ਗ੍ਰਿਫਤਾਰੀ ਨਹੀਂ ਹੋਗੀ।
ਹੂੰ ਹੂੰ
ਹਾਲਾਂਕਿ ਉਹ ਜਿਹੜੇ ਪ੍ਰੋਫੈਸਰ ਨੇ ਅਲੀ ਖਾਨ, ਉਹ ਸੁਪਰੀਮ ਕੋਰਟ ਗਏ ਆ ਤੇ ਹੁਣ ਇੰਟਰਮ ਬੇਲ ਆ ਜਿਹੜੀ ਉਹਨਾਂ ਨੂੰ ਮਿਲੀ ਹੈਗੀ ਆ।
ਹੂੰ
ਪਰ ਤੁਸੀਂ ਦੇਖੋ ਵੀ ਕਾਨੂੰਨ ਕਿਸ ਤਰ੍ਹਾਂ ਵਰਕ ਕਰਦਾ।
ਮਤਲਬ ਥੱਲੇ ਵਾਲੇ ਲੈਵਲ ਤੇ ਇੰਸਟਰਕਸ਼ਨ ਕੀ ਗਈਆਂ ਹੋਈਆਂ ਨੇ ਵੀ?
ਹਾਂ, ਵੀ ਤੁਸੀਂ ਇਹ ਇਹੀ ਹੈ ਨਾ ਵੀ ਹੁਣ ਇੱਕਦਮ ਵਿਜੇ ਸ਼ਾਹ ਨੂੰ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਨਾ ਬਣਦਾ ਸੀ ਭਾਰਤੀ ਜਨਤਾ ਪਾਰਟੀ ਦੇ ਮੰਤਰੀ ਨੂੰ, ਹਨਾ, ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ।
ਹੂੰ ਹੂੰ
ਦੂਜੇ ਪਾਸੇ ਜਿਹੜੀ ਹੈਗੀ ਹੈ ਪ੍ਰੋਫੈਸਰ ਦੀ ਗ੍ਰਿਫਤਾਰੀ ਹੋ ਰਹੀ ਹੈ। It means system work ਕਿੱਦਾਂ ਕਰਦਾ, ਇਹ ਆਪਣੇ ਆਪ 'ਚ ਹੀ ਬਲੈਕ ਐਂਡ ਵਾਈਟ ਹੈਗਾ।
ਜੀ।
ਰਾਜਦੀਪ ਸਰਦੇਸਾਈ ਨੇ ਤਾਂ ਸਪਸ਼ਟ ਲਿਖਿਆ ਵੀ ਉਹਦਾ ਉਹਦਾ ਨਾਂ ਕਿਉਂਕਿ ਉਹ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦਾ, ਇਸ ਕਰਕੇ ਫੜਿਆ ਗਿਆ।
ਹੂੰ ਹੂੰ ਹੂੰ
ਦੂਜਾ ਬੰਦਾ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦਾ, ਇਸ ਕਰਕੇ ਨਹੀਂ ਫੜਿਆ ਗਿਆ।
ਜੀ ਬਿਲਕੁਲ ਜੀ। ਤੇ ਹੁਣ ਆਪਾਂ ਰੁਖ ਕਰ ਲੈਂਦੇ ਹਾਂ ਇੰਟਰਨੈਸ਼ਨਲ ਖਬਰਾਂ ਦੇ ਵੱਲ। ਚੀਨ, Pakistan ਅਤੇ Afghanistan ਦੇ ਵਿਦੇਸ਼ ਮੰਤਰੀਆਂ ਦੀ ਜਿਹੜੀ ਬੈਠਕ ਹੈ, ਉਹ ਪਿਛਲੇ ਦਿਨੀ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, Afghanistan ਵੀ ਫਿਰ ਭਾਰਤ ਦੇ ਹੱਥੋਂ ਖਿਸਕਦਾ ਹੋਇਆ ਨਜ਼ਰ ਆ ਰਿਹਾ ਜੇ ਇਦਾਂ ਦੇ ਹਾਲਾਤ ਹੁੰਦੇ ਨੇ, ਕਿਉਂਕਿ ਜਦੋਂ ਹੋਇਆ ਸੀ, ਜਦੋਂ ਹਮਲਾ ਹੋਇਆ ਸੀ, ਉਦੋਂ Afghanistan ਕਿਤੇ ਨਾ ਕਿਤੇ Afghanistan ਨਾਲ ਮੀਟਿੰਗਸ ਵੀ ਬਾਅਦ ਦੇ ਵਿੱਚ ਹੋਈਆਂ ਸਨ। ਕੀ ਫਿਰ China ਇੱਥੇ ਪੂਰਾ ਇੱਕ ਤਰ੍ਹਾਂ ਨਾਲ ਡੋਮੀਨੇਟ ਕਰ ਰਿਹਾ ਸਾਰੀ ਚੀਜ਼ ਨੂੰ?
ਹਾਂ, ਨਹੀਂ, ਹਾਲੇ ਆਪਾਂ ਇਹ ਨਾ ਕਹੀਏ ਵੀ ਭਾਰਤ ਖਿਸਕ ਗਿਆ, ਭਾਰਤ ਦੇ ਹੱਥਾਂ ਚੋਂ ਖਿਸਕ ਗਿਆ ਹੋਇਆ, ਕਿਉਂਕਿ ਉਹ ਮੁਲਕ ਨੇ ਵੱਖ-ਵੱਖ ਮੁਲਕਾਂ ਨਾਲ ਆਪਣੇ ਰਿਲੇਸ਼ਨ ਆ ਜਿਹੜੇ ਬਣਾਉਣੇ ਹੈਗੇ ਆ।
ਹੂੰ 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 ਬਣਾਉਣੇ ਜੀ।
ਪਰ ਜੇ China ਅਗਰੈਸਿਵ ਡਿਪਲੋਮੇਸੀ ਕਰ ਜਾਂਦਾ, ਜਿਸ ਤਰ੍ਹਾਂ ਹੁਣ Pakistan ਦੇ ਵਿਦੇਸ਼ ਮੰਤਰੀ ਦੀ, China ਦੇ ਵਿਦੇਸ਼ ਮੰਤਰੀ ਦੀ ਤੇ Afghanistan ਦੇ ਵਿਦੇਸ਼ ਮੰਤਰੀ ਮਿਸ ਮਿਸਟਰ ਮਤਾਕੀ ਆ ਜਿਹੜੇ, ਉਹਨਾਂ ਦੀ ਜਿਹੜੀ ਹੈਗੀ ਆ ਉਹ ਮੀਟਿੰਗ ਹੋਈ ਆ।
ਹੂੰ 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 ਹੂੰ
ਔਰ ਉਹਦੇ ਵਿੱਚ ਜਿਹੜਾ China ਦਾ ਸੀ ਪੈਕ ਵਾਲਾ ਰੋਡ ਇਨੀਸ਼ੀਏਟਿਵ ਆ, ਉਹਨੂੰ Afghanistan ਤੱਕ ਵਧਾਉਣ ਦਾ ਜਿਹੜਾ ਫੈਸਲਾ ਹੋਇਆ।
ਹੂੰ ਜੀ।
ਸੋ ਬਿਹਾਈਂਡ ਦੀ ਸੀਨ ਦੋਵਾਂ ਮੁਲਕਾਂ ਦੇ ਜਿਹੜੇ ਸਬੰਧ ਖਰਾਬ ਹੋਏ ਆ, ਹੋ ਸਕਦਾ ਉਹਨਾਂ ਨੂੰ ਵੀ ਨੇੜੇ ਲਿਆਉਣ ਦਾ ਯਤਨ ਕੀਤਾ ਗਿਆ ਹੋਵੇ।
ਹੂੰ
ਉਹ ਤੋਂ ਬਿਨਾਂ ਮਿਸਟਰ ਮੁਤਾਕੀ ਈਰਾਨ ਗਏ ਹੈਗੇ ਆ, ਹਨਾ। ਤੁਸੀਂ ਦੇਖੋ ਵੀ ਤਾਲਿਬਾਨ ਦੀ ਸਰਕਾਰ ਨੂੰ ਨਾ ਯੂ ਐਨ ਓ ਨੇ ਔਰ ਰੈਕਗਨਾਈਜ਼ ਕਰਿਆ, ਨਾ India ਨੇ, ਨਾ Pakistan ਨੇ, ਨਾ ਕਿਸੇ China ਨੇ।
ਰੈਕੋਗਨਾਈਜ਼ ਕੀਤਾ ਜੀ। ਹੂੰ ਹੂੰ ਹੂੰ
ਪਰ ਉਹਨਾਂ ਦਾ ਵਿਦੇਸ਼ ਮੰਤਰੀ ਇਸ ਵੇਲੇ ਬਹੁਤ ਤੇਜ਼ੀ ਨਾਲ ਵੱਖ-ਵੱਖ ਮੁਲਕਾਂ ਦੇ ਦੌਰੇ ਕਰ ਰਿਹਾ ਔਰ ਉਹਦਾ ਉਹਦਾ ਸਵਾਗਤ ਹੋ ਰਿਹਾ ਹੈਗਾ, ਹਨਾ।
ਹੂੰ ਮਤਲਬ ਫਿਰ ਰੈਕੋਗਨੀਸ਼ਨ ਮਿਲ ਜੇਗੀ ਹੌਲੀ ਹੌਲੀ।
ਤੁਸੀਂ ਮਿਲ ਮਿਲਦੀ ਜਾ ਰਹੀ ਹੈਗੀ ਹੈ ਜਿਹੜੀ ਨਾ।
ਹੂੰ ਹੂੰ
ਸੋ ਭਾਰਤ ਲਈ ਡਿਪਲੋਮੈਟਿਕਲੀ ਖਤਰੇ ਦੀ ਘੰਟੀ ਹੈਗੀ ਆ। ਡਿਪਲੋਮੇਸੀ ਵਿੱਚ ਇਸ ਤਰ੍ਹਾਂ ਹੁੰਦਾ ਹੈਗਾ ਵੀ ਉਸ ਬੰਦੇ, ਉਸ ਦੇਸ਼ ਦਾ ਪਲੜਾ ਭਾਰੀ ਹੁੰਦਾ ਜਿਹਦੀ ਜੇਬ 'ਚ ਜ਼ਿਆਦਾ ਪੈਸੇ ਹੁੰਦੇ ਆ।
ਹੂੰ ਮਤਲਬ ਉਹੀ ਇਨਵੈਸਟਮੈਂਟ ਹੀ ਆ ਕਿ ਚਾਹੇ China ਜ਼ਿਆਦਾ ਕਰ ਦੇਗਾ ਤੇ ਉਹ China ਦੇ ਨਾਲ ਅਲਾਈਨ ਹੋ ਜਾਣਗੇ ਜੀ।
ਹਾਂ, ਸਾਰੇ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹਨਾਂ ਨੂੰ ਉਹਨਾਂ ਲਈ ਕੋਈ ਦੀਨ ਧਰਮ ਨਹੀਂ ਹੁੰਦਾ, ਡਿਪਲੋਮੇਸੀ ਚ ਐਂ ਚੱਲਦਾ।
ਹੂੰ ਹੂੰ ਜੀ।
ਸ਼੍ਰੀਲੰਕਾ ਨਾਲ ਵੀ ਆਏ ਹੋਇਆ, ਬੰਗਲਾਦੇਸ਼ ਨਾਲ ਵੀ ਆਏ ਹੋਇਆ, ਔਰ ਭੂਟਾਨ, ਨੇਪਾਲ, ਸਾਰਿਆਂ ਨਾਲ ਇਸ ਤਰ੍ਹਾਂ ਹੁੰਦਾ।
ਹੂੰ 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 ਜੀ
ਜਿੱਥੇ China ਫਿਰ ਵੱਧ ਇਨਵੈਸਟਮੈਂਟ, ਉਹਦੇ ਚੋਂ ਵੀ China ਕੋਲ ਪੈਸੇ ਜ਼ਿਆਦੇ ਹੈਗੇ ਆ, ਉਸ ਚੋਂ ਲੱਗ ਰਿਹਾ ਹੈਗਾ ਵੀ ਕਰੈਕ ਆਉਣੇ ਸ਼ੁਰੂ ਹੋਏ ਆ।
ਜੀ। ਹੂੰ
Afghanistan ਮੈਨੂੰ ਲੱਗਦਾ ਕਿਉਂਕਿ ਭਾਰਤ ਦੇ ਕਤਰ ਨਾਲ ਤੇ ਯੂ ਏ ਈ ਨਾਲ ਬਹੁਤ ਚੰਗੇ ਸੰਬੰਧ ਨੇ, ਸੋ ਭਾਰਤ Afghanistan ਨਾਲ ਜਿਹੜੇ ਰਿਲੇਸ਼ਨ ਰੱਖ ਰਿਹਾ ਉਹ ਵਾਇਆ ਕਤਰ ਰੱਖ ਰਿਹਾ।
ਹੂੰ ਹੂੰ ਹੂੰ
ਕਤਰ ਜਿਹੜਾ ਹੈਗਾ ਮੇਨ, ਕਿਉਂਕਿ ਕਤਰ ਵਿੱਚ ਹੀ ਤਾਲਿਬਾਨ ਦਾ ਸਮਝੌਤਾ ਅਮਰੀਕਾ ਨਾਲ ਹੋਇਆ, ਕਤਰ ਮੇਨ ਪਲੇਅਰ ਹੈਗਾ।
ਜੀ।
ਭਾਰਤ ਦੇ ਕਤਰ ਨਾਲ ਤੇ ਯੂ ਏ ਈ ਨਾਲ ਬਹੁਤ ਚੰਗੇ ਸੰਬੰਧ, ਉਹ ਉਹ ਚੈਨਲ ਸਟਰੋਂਗ ਆ।
ਮਤਲਬ ਉਹ ਚੈਨਲ India ਦਾ ਸਟਰੋਂਗ ਹੈਗਾ ਇੱਕ ਨਾ ਇੱਕ।
ਪਰ ਹੁਣ ਹੁਣ ਤਾਲਿਬਾਨ ਦਾ ਆਪਣਾ ਕਿੰਨਾ ਹੋਲਡ ਬਣਦਾ ਆਇਆ, ਉਹ ਕਤਰ ਦੀ ਕਿੰਨੀ ਮੰਨਦੇ ਆ ਜਾਂ ਕੁਝ ਫੈਸਲੇ ਆਪ ਲੈਂਦੇ ਆ, ਇਹ ਕਾਫੀ ਕੁਝ ਦੇਖਣ ਵਾਲਾ ਹੋਵੇਗਾ।
ਹੂੰ ਹੂੰ ਜੀ। ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਇਜ਼ਰਾਈਲ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਹੈਗਾ ਜਿਸ ਤਰੀਕੇ ਦੀ ਬੰਬਬਾਰੀ ਜਾਂ ਜਿਸ ਤਰੀਕੇ ਦੀ ਨੀਤੀ ਅਪਣਾਈ ਗਈ, ਉਸ ਦਾ ਕਿਤੇ ਨਾ ਕਿਤੇ ਪੱਛਮੀ ਮੁਲਕਾਂ ਨੇ ਵੀ ਵਿਰੋਧ ਕੀਤਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਵਾਪਰਿਆ ਹੈਗਾ ਔਰ ਕਿਉਂ ਇਹ ਜਿਹੜੀ ਜੰਗ ਜਿਹੜੀ ਹੈ ਕਿਤੇ ਨਾ ਕਿਤੇ ਵੈਸਟ ਚਾਹੁੰਦਾ ਹੈ ਕਿ ਜੰਗ ਖਤਮ ਹੋਵੇ, ਪਰ ਇਜ਼ਰਾਈਲ ਜਿਹੜਾ ਕਿਸੇ ਦੀ ਵੀ ਗੱਲਬਾਤ ਨਹੀਂ ਮੰਨ ਰਿਹਾ ਹੈਗਾ?
ਹਾਂਜੀ, ਉਹ ਇੱਕ ਤਰ੍ਹਾਂ ਨਾਲ ਐਰੋਗੈਂਟ ਢੰਗ ਨਾਲ ਚੱਲ ਰਿਹਾ ਹੈਗਾ। ਆਪਾਂ ਵਾਰ-ਵਾਰ ਕਹਿੰਦੇ ਆ ਵੀ ਜੰਗ ਲਾਉਣੀ ਸੌਖੀ ਆ, ਜੰਗ ਚੋਂ ਬਾਹਰ ਨਿਕਲਣਾ ਜਿਹੜਾ ਬਹੁਤ ਔਖਾ।
ਹੂੰ
ਸੋ ਹੁਣ ਸਿਰਫ ਗਾਜ਼ਾ ਤੱਕ ਜਿਹੜੀ ਸ਼ੁਰੂ ਹੋਈ ਸੀ ਜੰਗ, ਉਹ ਸੀਰੀਆ 'ਚ ਵੀ ਗਈ ਆ, ਉਹ ਲਬਨਾਨ 'ਚ ਵੀ ਗਈ ਆ, ਉਹ ਈਰਾਨ 'ਚ ਵੀ ਆ ਜਿਹੜੀ ਗਈ ਆ ਨਾ, ਕਿੰਨੇ ਸਾਰੇ ਮੁਲਕ ਆ ਜਿਹੜੇ ਉਹਦੇ ਤੋਂ ਪ੍ਰਭਾਵਿਤ ਆ ਜਿਹੜੇ ਹੋ ਗਏ ਹੋਏ ਆ।
ਹੂੰ ਈਰਾਨ 'ਚ ਵੀ ਜੀ। ਹੂੰ
ਸੋ ਹੁਣ ਵੀ ਜਿਹੜੇ ਮਿਸਟਰ ਨੇਤਨਯਾਹੂ ਆ, ਉਹ ਉੱਥੇ ਬਹੁਤ ਵੱਡੀ ਬੰਬਾਰਡਮੈਂਟ ਹੋ ਰਹੀ ਆ, ਕੋਈ ਵੀ ਏਡ ਨਹੀਂ ਜਾਣ ਦਿੱਤੀ ਜਾ ਰਹੀ। ਮੇਰੇ ਖਿਆਲ China ਨੇ ਯਤਨ ਕਰਿਆ ਥੋੜ੍ਹਾ ਜਿਹਾ ਉੱਥੇ ਜਿਹੜੀ ਹੈਗੀ ਆ ਏਅਰ ਡ੍ਰੌਪਸ ਰਾਹੀਂ ਏਡ ਕਰਨ ਦੀ, ਤੇ ਜਿਹੜੇ ਨਵੇਂ ਪੋਪ ਬਣੇ ਨੇ ਉਹਨਾਂ ਨੇ ਵੀ China ਦੀ ਸ਼ਲਾਘਾ ਕਰੀ ਹੈਗੀ ਆ।
ਹੂੰ ਜੀ।
ਸੋ ਅਮਰੀਕਾ ਨਾਲ ਸੰਬੰਧ ਰੱਖਦੇ ਨੇ ਉਹ ਪੋਪ ਨੇ ਜਿਹੜੇ।
ਹੂੰ
ਪਿਛਲੇ ਦਿਨੀ ਯੂਕੇ ਨੇ, ਕੈਨੇਡਾ ਨੇ ਤੇ ਫਰਾਂਸ ਨੇ ਜਿਹੜਾ ਹੈਗਾ ਵਿਰੋਧ ਕਰਿਆ ਹੈਗਾ ਗਾਜ਼ਾ ਵਿੱਚ ਹੋ ਰਹੀ ਬੰਬਾਰਡਮੈਂਟ ਦਾ। ਉਹਨਾਂ ਦੇ ਕੁਝ ਡਿਪਲੋਮੈਟਸ ਆ ਵੈਸਟ ਬੈਂਕ 'ਚ ਗਏ ਹੈਗੇ ਆ, ਉੱਥੇ ਵੀ ਗੋਲੀਆਂ ਚਲਾਈਆਂ ਗਈਆਂ ਡਿਪਲੋਮੈਟਸ ਤੇ।
ਜੀ।
ਸੋ ਗਾ ਜਿਹੜੇ ਨੇਤਨਯਾਹੂ ਆ, ਉਹ ਕਹਿੰਦੇ ਵੀ ਅਸੀਂ ਇਹਨੂੰ ਆਪਣੇ ਆਪ ਹੀ ਵਿੱਚ ਮਿਲਾ ਲੈਣਾ ਹੈਗਾ।
ਹੂੰ
ਭੁੱਖਮਰੀ ਬਹੁਤ ਪੈ ਰਹੀ ਹੈਗੀ ਆ, ਥੋੜ੍ਹੀਆਂ ਜਿਹੀਆਂ ਸੈਂਕਸ਼ਨਸ ਆ ਜਿਹੜੀਆਂ ਉਹ ਲੱਗੀਆਂ ਨੇ, ਉਹ ਵੀ ਹਾਲੇ ਦੇਸ਼ ਤੇ ਨਹੀਂ ਲੱਗੀਆਂ, ਕੁਝ ਇੰਡੀਵਿਜੂਅਲਸ ਤੇ ਜਿਹੜੀਆਂ ਨੇ ਉਹ ਲੱਗੀਆਂ ਨੇ।
ਹੂੰ ਜੀ ਜੀ।
ਪਰ ਅੱਜ ਨੇਤਨਯਾਹੂ ਦਾ ਬਿਆਨ ਆਇਆ ਵੀ ਯੂਕੇ ਆ ਜਿਹੜਾ on the other side of history ਖੜਾ, ਸਾਡੇ ਉਲਟ ਖੜ ਕੇ ਉਹਨੇ ਜਿਹੜਾ ਹੈਗਾ ਇੱਕ ਧੱਕਾ ਕਰਿਆ ਵੀ ਅਸੀਂ ਇਹਦਾ ਇਹਦਾ ਜਿਹੜਾ ਨੋਟਿਸ ਲੈਂਦੇ ਹੈਗੇ।
ਹੂੰ ਹੂੰ
ਸੋ ਇਸ ਤਰ੍ਹਾਂ ਮਨੁੱਖਤਾ ਦੇ ਘਾਣ ਤੇ ਮਨੁੱਖਤਾ ਦੇ ਘਾਣ ਨੂੰ ਬਚਾਉਣ ਦਾ ਜਿਹੜਾ ਯੁੱਧ ਆ ਸ਼ੁਰੂ ਹੋ ਰਿਹਾ, ਦੇਖੋ ਕਿੰਨਾ ਕੁ ਸਕਸੈਸਫੁਲ ਹੁੰਦਾ।
ਜੀ। ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜੀਆਂ ਦਰਾਰਾਂ ਨੇ ਉਹ ਪੈਣੀਆਂ ਸ਼ੁਰੂ ਹੋ ਗਈਆਂ ਨੇ। ਬਾਕੀ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਦਾ ਹੈਗਾ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਓ ਜੀ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।